ਫੋਰਡ ਸਰਕਾਰ ਨੇ ਹਾਈਵੇ ਚਾਰ ਸੌ ਤੇਰਾਂ ਲਈ ਕੰਟਰੈਕਟ ਜਿਹੜਾ ਦੇ ਦਿੱਤਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਕੰਟਰੈਕਟ ਹੈ, ਇਹ ਜਾਮ ਨਾਲ ਨਿਬੜੇਗਾ ਤੇ ਇਸ ਦੇ ਨਾਲ ਹੀ ਰੋਜ਼ਗਾਰ ਹੈ ਜਿਹੜਾ ਉਹ ਵੀ ਵਧੇਗਾ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਆਪਣੇ ਇੱਕ ਅਹਿਮ ਚੁਣਾਵੀ ਵਾਅਦੇ ਨੂੰ ਪੂਰਾ ਕਰ ਰਹੇ ਹਨ, ਕਿਉਂਕਿ ਸੂਬੇ ਨੇ ਹਾਈਵੇ ਚਾਰ ਸੌ ਤੇਰਾਂ ਲਈ ਪਹਿਲਾਂ ਦੋ ਨਿਰਮਾਣ ਕੰਟਰੈਕਟ ਦੇ ਦਿੱਤੇ ਹਨ। ਸਰਕਾਰ ਦਾ ਕਹਿਣਾ ਹੈ ਕਿ ਪਿਛਲੇ ਛੇ ਲੇਨ ਵਾਲਾ ਬਵੰਜਾ ਕਿਲੋਮੀਟਰ ਲੰਬਾ ਇਹ ਹਾਈਵੇ ਯਾਰਕ ਪੀਲ ਅਤੇ ਹਾਲਟਨ ਖੇਤਰਾਂ ਨੂੰ ਜੋੜੇਗਾ ਅਤੇ ਪ੍ਰਤੀ ਚੱਕਰ ਅੱਜ ਆਵਾਜਾਈ ਵਿੱਚ ਤੀਹ ਮਿੰਟ ਤੱਕ ਦੀ ਕਮੀ ਲਿਆਵੇਗਾ। ਇਸ ਦੇ ਨਾਲ ਹੀ ਫੋਰਡ ਸਰਕਾਰ ਦੀ ਦਲੀਲ ਹੈ ਕਿ ਹਾਈਵੇ ਚਾਰ ਸੌ ਤੇਰਾਂ ਜਾਮ ਨਾਲ ਨਿਪਟੇਗਾ, ਸਾਲਾਨਾ ਛੇ ਹਜ਼ਾਰ ਤੋਂ ਜ਼ਿਆਦਾ ਰੋਜ਼ਗਾਰ ਪੈਦਾ ਕਰੇਗਾ ਅਤੇ ਓਨਟਾਰੀਓ ਦੇ ਸਰਲ ਘਰੇਲੂ ਉਤਪਾਦ ਵਿੱਚ ਇੱਕ ਅਰਬ ਡਾਲਰ ਤੋਂ ਜ਼ਿਆਦਾ ਦਾ ਵਾਧਾ ਕਰੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਐਲਾਨ ਪਹਿਲਾਂ ਕੀਤਾ ਗਿਆ, ਜਦੋਂ ਕਿ ਆਲੋਚਨਾਵਾਂ ਤੋਂ ਬਾਅਦ ਕੀਤਾ ਗਿਆ, ਜਿਸ ਵਿੱਚ ਕਿਹਾ ਗਿਆ ਸੀ ਕਿ ਇਹ ਹਾਈਵੇ ਗ੍ਰੇਟ ਗੋਲਡਨ ਹਾਰਸਸ਼ੂ ਵਿੱਚ ਅਲੋਪ ਹੋ ਹੋ ਰਿਹਾ ਪ੍ਰਤੀਯੋਗਿਤਾ ਵਿੱਚ ਜਲਮਾਰਗਾਂ ਅਤੇ ਪ੍ਰਮੁੱਖ ਖੇਤੀਬਾੜੀ ਜ਼ਮੀਨ ਲਈ ਖਤਰਾ ਬਣ ਸਕਦਾ ਹੈ। ਕੈਡਲਨ ਵਿੱਚ ਪੱਤਰਕਾਰਾਂ ਗੱਲ ਕਰਦੇ ਹੋਏ ਫੋਰਡ ਨੇ ਕਿਹਾ ਕਿ ਭਵਿੱਖ ਦੇ ਚਾਰ ਸੌ ਤੇਰਾਂ ਤੇ ਇੱਕ ਨਵੇਂ ਪੁਲ ਦੀ ਤਿਆਰੀ ਲਈ ਹਾਈਵੇ ਦਸ ਤੇ ਸ਼ੁਰੂਆਤੀ ਕੰਮ ਪਹਿਲਾਂ ਵੱਲੋਂ ਹੀ ਚੱਲ ਰਿਹਾ ਹੈ। ਚਾਲਕ ਹਾਈਵੇ ਚਾਰ ਸੌ ਇੱਕ, ਚਾਰ ਸੌ ਸੱਤ ਤੇ ਜਾ ਰਹੇ ਨੇ, ਜੋ ਕਿ ਇਸ ਯੋਜਨਾ ਦੀ ਉਮੀਦ ਕਰ ਸਕਦੇ ਹਨ ਕਿ ਇਹ ਜਿਹੜਾ ਹਾਈਵੇ ਚਾਰ ਸੌ ਤੇਰਾਂ ਹੈ, ਇਹ ਛੇਤੀ ਤੋਂ ਛੇਤੀ ਤਿਆਰ ਹੋ ਜਾਵੇ। ਫੋਰਡ ਨੇ ਕਿਹਾ ਕਿ ਮੈਨੂੰ ਇਹ ਐਲਾਨ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਸਾਡੀ ਸਰਕਾਰ ਨੇ ਐਲੇਡਨ ਵਿੱਚ ਰਾਜ ਮਾਰਗ ਚਾਰ ਸੌ ਤੇਰਾਂ ਲਈ ਪਹਿਲਾਂ ਤੋਂ ਨਿਰਮਾਣ ਕੰਟਰੈਕਟ ਪ੍ਰਦਾਨ ਕੀਤੇ ਹਨ। ਚਾਲਕ ਦਲ ਰਾਜ ਮਾਰਗ ਦਸ ਨੂੰ ਉੱਤਨ ਕਰਨ ਦਾ ਕੰਮ ਸ਼ੁਰੂ ਕਰ ਰਹੇ ਹਨ ਤਾਂ ਕਿ ਇੱਕ ਨਵੇਂ ਪੁਲ ਦੀ ਤਿਆਰੀ ਕੀਤੀ ਜਾ ਸਕੇ, ਜੋ ਡਰਾਈਵਰਾਂ ਨੂੰ ਭਵਿੱਖ ਦੇ ਰਾਜ ਵਿੱਚ ਮਾਰਗ ਚਾਰ ਸੌ ਤੇਰਾਂ ਦੇ ਲੈ ਜਾਵੇ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।